ਸਰ, ਅਸੀਂ ਨਾ ਉੱਥੇ ਦੁਕਾਨ, ਅਸੀਂ ਤਾਂ ਮੈਂ ਆਟੋ ਚਲਾਉਂਦਾ ਵਾਂ ਅਤੇ ਮੈਂ ਆਟੋ ਘਰੇ ਚਾਰਜ ਲਾ ਕੇ ਗਿਆ ਆਪਣਾ ਬਰਗਰ ਬੁਰਗਰ ਖਾਣ। ਦੁਕਾਨ 'ਤੇ ਗਏ ਅਤੇ ਉੱਥੇ ਬਰਗਰ ਬੁਰਗਰ ਖਾਧਾ। ਉਹ ਜਦ ਨੂੰ ਭਾਅ ਜੀ ਮੁੰਡੇ ਆ ਗਏ ਆਪਣੀ ਸ਼ਕਤੀ ਨਗਰ ਭਾਅ ਜੀ, ਨਿਊ ਸ਼ਕਤੀ ਨਗਰ। ਅਤੇ ਉਹ ਮੁੰਡੇ ਆ ਗਏ, ਆਪਣੀ ਕੋਈ ਉਹਨਾਂ ਨਾਲ ਹੈ ਨਹੀਂ, ਲਾਗ ਡਾਟ ਨਹੀਂ ਹੈਗੀ ਅਤੇ ਹੋਈ ਕਿਸੇ ਹੋਰ ਨਾਲ ਲੜਾਈ ਸੀਗੀ। ਅਸੀਂ ਸਾਈਡ 'ਤੇ ਖੜ੍ਹੇ ਬਰਗਰ ਖਾ ਰਹੇ ਸੀਗੇ, ਉਹ ਬਰਗਰ ਦੀ ਰੇਹੜੀ 'ਤੇ ਆਏ। ਬਰਗਰ ਰੇਹੜੀ 'ਤੇ ਆ ਕੇ ਆਪਣਾ ਉਹ ਸਮਾਨ ਸਮੂਨ ਚੱਕ ਕੇ ਮਾਰਨ ਲੱਗ ਪਏ। ਅਸੀਂ ਵੀ ਸਾਈਡ 'ਤੇ ਹੋ ਗਏ। ਹਾਂਜੀ, ਸਮਾਨ ਸਮੂਨ ਚੱਕ ਕੇ ਮਾਰਨ ਲੱਗ ਬਰਗਰ ਦਾ ਰੇਹੜੀ ਦਾ। ਅਸੀਂ ਵੀ ਸਾਈਡ 'ਤੇ ਖੜ੍ਹੇ ਸੀਗੇ, ਉਹਨੇ ਸਾਡੇ ਵੀ ਅੰਨ੍ਹੇਵਾਹ ਮਾਰਨ ਲੱਗ ਪਏ। ਦਾਤ ਸੀਗੇ ਸਾਰਿਆਂ ਕੋਲ ਜੀ, ਕਿਰਪਾਨਾਂ, ਦਾਤ, ਟੋਕੇ ਸਾਰਿਆਂ ਕੋਲ ਸੀਗੇ।
ਕਿੰਨੇ ਕੁ ਮੁੰਡੇ ਸੀ?
ਉਹ ਜੀ 25 ਤੋਂ 20 ਮੁੰਡੇ ਸੀਗੇ।
ਤੇ ਲੜਾਈ ਦਾ ਕਾਰਨ ਕੀ ਰਿਹਾ?
ਲੜਾਈ ਦਾ ਕਾਰਨ ਕੋਈ ਸਾਡਾ ਤਾਂ ਕੋਈ ਨਹੀਂ ਸੀਗਾ ਜੀ, ਹੋਈ ਕਿਸੇ ਹੋਰ ਦੀ ਸੀਗੀ। ਪਛਾਣਦੇ ਆ ਜੀ, ਮੁੰਡੇ ਸਾਡੇ ਉੱਧਰ ਮਾਇਆਪੁਰੀ ਦੇ ਨੇ। ਸਾਡੀ ਜੀ ਬਹੁਤ ਪਹਿਲੇ ਸੀਗੀ, ਪਰ ਉਹ ਫੈਸਲਾ ਹੋ ਗਿਆ ਸੀਗਾ। ਉਹ ਕੋਈ ਇੰਨੀ ਖਾਸ ਨਹੀਂ ਸੀਗੀ, ਵੈਸੇ ਹੀ ਬੋਲਚਾਲ ਵੀ ਬੋਲਚਾਲ ਹੀ ਸੀਗੀ ਵੈਸੇ।
ਤੇ ਕਿੰਨੇ ਬੰਦੇ ਫੱਟੜ ਹੋਏ ਹੁਣ?
ਦੋ ਜੀ ਅਸੀਂ।
ਦੋ ਜਣੇ। ਕੀ ਕੀ ਵੱਜਿਆ?
ਹਾਂਜੀ, ਦਾਤ ਹੀ ਵੱਜਿਆ ਜੀ।
ਮਾਮਲਾ ਇੱਦਾਂ ਹੈ ਜੀ, ਮੇਰਾ ਛੋਟਾ ਭਰਾ ਹੈ ਜੀ, ਉਹਦੇ ਨਾਲ ਇੱਕ ਹੋਰ ਮੁੰਡਾ ਹੈ ਗੱਗੂ ਨਾਂ ਦਾ। ਉਹ ਦੋਨੋਂ ਆਪਣਾ ਮਾਇਆਪੁਰੀ ਚੌਂਕ 'ਚ ਖੜ੍ਹੇ ਸੀਗੇ ਜੀ, ਸਕੂਲ ਦੇ ਕੋਲ। ਅਤੇ ਕਾਫਲਾ ਆਇਆ 15-20 ਮੁੰਡਿਆਂ ਦਾ। ਇਹਨਾਂ ਨੇ ਪਤਾ ਨਹੀਂ ਆਰਾਮ ਨਾਲ ਬੈਠੇ, ਕਿਸੇ ਹੋਰ ਨੇ ਗੱਲ ਕੱਢੀ ਹੋਣੀ। ਉਹਨਾਂ ਕੋਲ ਸਾਰਾ ਕੁਝ ਦਾਤ ਵਗੈਰਾ ਸਭ ਕੁਝ ਸੀਗਾ ਅਤੇ ਉਹ ਦੋਨਾਂ ਨੂੰ ਮਾਰ ਮੁਰ ਕੇ ਗਏ। ਜੇ ਮੇਰਾ ਭਰਾ ਹੈ, ਉਹਦੇ ਬਹੁਤ ਜ਼ਿਆਦਾ ਸੱਟਾਂ ਲੱਗੀ ਹੈ, ਸੀਰੀਅਸ ਹੋਇਆ ਪਿਆ ਇਸ ਟਾਈਮ।
ਤੇ ਕੀ ਕੋਈ ਰੰਜਿਸ਼ ਸੀਗੀ ਪੁਰਾਣੀ ਇਹਨਾਂ ਮੁੰਡਿਆਂ ਦੀ?
ਸਰ, ਰੰਜਿਸ਼ ਕੁਝ ਵੀ ਨਹੀਂ ਸੀਗੀ, ਉਹਨਾਂ ਦਾ ਕੋਈ ਤਾਲਮੇਲ ਨਹੀਂ ਸੀ। ਸਾਨੂੰ ਜਿੱਥੇ ਤੱਕ ਪਤਾ ਲੱਗਿਆ, ਮੁੰਡੇ ਮਹੱਲੇ ਦੇ ਹੀ ਉੱਥੇ ਦੇ, ਸ਼ਕਤੀ ਨਗਰ ਦੇ। ਔਰ ਤਿੰਨ ਚਾਰ ਮੁੰਡੇ ਘਰ ਹਲੇ ਕੁਛ ਨਹੀਂ ਪਤਾ ਲੱਗਾ ਤਾਂ ਬਹੁਤ ਥੋੜ੍ਹੀ ਸੀਰੀਅਸ ਹੀ ਹੈ ਜੀ, ਬਹੁਤ ਜ਼ਿਆਦਾ ਸੱਟ ਲੱਗੀ ਹੈ।
ਮਤਲਬ ਕਾਰਨ ਹਜੇ ਤੱਕ ਕੁਛ ਨਹੀਂ ਪਤਾ ਲੱਗਿਆ।
ਉਹਦੇ ਪਾਸ ਪੰਜ ਸੱਤ ਜਗ੍ਹਾ ਸੱਟ ਲੱਗੀ ਹੈ, ਪੂਰੇ ਹੱਥ ਉਹਨਾਂ ਦਾ ਵੱਢਤਾ ਜੀ ਪੂਰਾ, ਬਾਂਹ 'ਤੇ ਲੱਗੀ, ਕੂਹਣੀ 'ਤੇ, ਪਿੱਠ 'ਤੇ ਪੂਰਾ ਟੱਕ ਲੱਗੇ ਹੋਏ ਆ।
ਕਿੰਨੇ ਕੁ ਵਜੇ ਦਾ ਸਮੇਂ ਸੀਗਾ ਜੀ?
ਇਸ 7:30, 6:45 ਵਜੇ ਦਾ, 7:45 ਵਜੇ ਦਾ।
ਤੇ ਮੌਕੇ ਤੇ ਕੋਈ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ?
ਮੌਕੇ 'ਤੇ ਆਪਾਂ ਫੋਨ ਵਗੈਰਾ ਕੀਤੇ ਸੀਗੇ ਪਹਿਲਾਂ। ਸਭ ਤੋਂ ਪਹਿਲਾਂ ਇੱਥੇ ਆਏ ਆਪਾਂ ਪਰਚਾ ਕਟਾਉਣ ਲਈ ਜੀ। ਪ੍ਰਸ਼ਾਸਨ ਨੂੰ ਫੋਨ ਕਰਨਾ ਜੀ, ਨਹੀਂ ਪਤਾ ਲੱਗਿਆ ਜੀ ਸਾਨੂੰ ਇਹਦੇ। ਸਰ, ਪ੍ਰਸ਼ਾਸਨ ਨੂੰ ਮੈਂ ਇਹੀ ਮੰਗ ਕਰਦਾ ਹਾਂ ਜੀ, ਸਖਤ ਤੋਂ ਜਲਦੀ ਤੋਂ ਜਲਦੀ ਮੁੰਡੇ ਬੰਦਿਆਂ ਨੂੰ ਫੜਿਆ ਜਾਵੇ ਜੀ, ਸਾਨੂੰ ਇਨਸਾਫ ਚਾਹੀਦਾ ਜੀ।